Bikaner ਮਿਸ਼ਠਾਨ ਭੰਡਾਰ। ਇੱਥੇ ਹਰ ਤਰ੍ਹਾਂ ਦੀਆਂ ਦੇਸੀ ਘਿਓ ਵਿੱਚ ਬਣਾਈਆਂ ਮਿਠਾਈਆਂ ਮਿਲਦੀਆਂ ਹਨ ਅਤੇ ਵਿਆਹ ਸ਼ਾਦੀਆਂ ਲਈ ਆਰਡਰ ਬੁੱਕ ਕੀਤੇ ਜਾਂਦੇ ਹਨ। ਕੰਟੈਕਟ ਸੰਪਰਕ ਕरें plus nine one six three seven six seven zero four five.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿੱਖੇ ਚੋਰਾਂ ਨੇ ਇੱਕ ਹੀ ਰਾਤ ਵਿੱਚ ਦੋ ਕਾਰਾਂ ਨੂੰ ਚੋਰੀ ਦਾ ਨਿਸ਼ਾਨਾ ਬਣਾਇਆ ਹੈ। ਮਿਲੀ ਜਾਣਕਾਰੀ ਮੁਤਾਬਕ ਰਮੇਸ਼ ਕੁਮਾਰ ਨੇ ਆਪਣੀ ਮਾਰੂਤੀ ਕਾਰ ਨੂੰ ਘਰ ਦੇ ਬਾਹਰ ਲਗਾਇਆ ਸੀ ਅਤੇ ਉਹਨਾਂ ਦੱਸਿਆ ਕਿ ਸਵੇਰੇ ਉਹਨਾਂ ਬਿਆਸ ਜਾਣਾ ਸੀ, ਪਰ ਜਦੋਂ ਉਹਨਾਂ ਬਾਹਰ ਵੇਖਿਆ ਤਾਂ ਉਹਨਾਂ ਦੀ ਗੱਡੀ ਮੌਜੂਦ ਨਹੀਂ ਸੀ। ਇਸੇ ਤਰ੍ਹਾਂ ਰੀਟਾ ਕੁਮਾਰੀ ਨੇ ਦੱਸਿਆ ਕਿ ਅਸੀਂ ਸੀ ਸੀ ਟੀ ਵੀ ਵਿੱਚ ਦੇਖਿਆ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਹਨ ਅਤੇ ਉਹਨਾਂ ਦੀ ਕਾਰ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਕਾਰ ਦਾ ਇੱਕ ਟਾਇਰ ਨਾਲੀ 'ਚ ਡਿੱਗ ਗਿਆ, ਜਿਸ ਨਾਲ ਚੋਰ ਗੱਡੀ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਦੇ ਦਿੱਤੀ ਗਈ ਹੈ।
ਹਾਂਜੀ, ਧਰਮਪੁਰਾ ਮ- ਧਰਮਪੁਰਾ ਮਹੱਲਾ, ਰੀਟਾ ਕੁਮਾਰੀ, ਬੁੱਟਾ ਰੋਡ, ਕਾਲੇ ਸ਼ਾਹ ਦੀ ਗਲੀ 'ਚ ਰਾਤ ਵਾਰਦਾਤ ਤੇ ਇਦਾਂ ਹੋਈ ਦੀ ਜੇ ਕਿ ਰਾਤੀ ਅੱਠ ਵਜੇ ਗੱਡੀ ਲੈ ਕੇ ਖੜੀ ਕੀਤੀ ਹੈ ਦੁਕਾਨ ਤੋਂ ਤੇ ਸਾਢੇ ਕੁ ਬਾਰਾਂ ਵਜੇ ਨਾਲ ਮਤਲਬ ਕਿ ਜਿੱਦਾਂ ਦੋ ਆਦਮੀ ਆਏ ਨੇ, ਅਸੀਂ ਕੈਮਰੇ 'ਚ ਦੇਖੇ ਆ ਤੇ ਦੋ ਮੁੰਡੇ ਆਏ, ਇੱਕ ਨੇ ਮੂੰਹ ਬੰਨਿਆ ਹੋਇਆ ਹੈ, ਉਹਨੇ ਆ ਕੇ ਪਹਿਲੇ ਲੋਕ ਖੋਲਿਆ ਗੱਡੀ ਦਾ ਤੇ ਗੱਡੀ 'ਚ ਬੈਠਾ ਹੈ। ਜਦੋਂ ਗੱਡੀ ਸਟਾਰਟ ਕੀਤੀ ਹੈ, ਗੱਡੀ ਨਾਲੀ 'ਚ ਜਾ ਪਈ ਹੈ ਤੇ ਇਸ ਕਰਕੇ ਉਹ ਗੱਡੀ ਛੱਡ ਕੇ ਤੇ ਚੱਲ ਗਏ ਆ। ਇੱਕ ਜਣਾ ਦੂਸਰੇ ਮੋਟਰਸਾਈਕਲ ਤੇ ਬਹਿ ਕੇ ਰਵਾਨਾ ਹੋ ਗਏ ਨੇ। ਹਾਂਜੀ, ਸੂਚਨਾ ਦਿੱਤੀ ਹੈ ਪੁਲਿਸ ਨੂੰ। ਹਾਂਜੀ, ਮੰਗ ਇਹੀ ਕੀਤਾ ਜਾਂਦੀ ਕਿ ਚੋਰਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਹੋਏ। ਹਾਂਜੀ, ਇੱਕ ਸਾਡੇ ਇੱਥੇ ਲਾਗੇ ਹੋਰ ਚੋਰੀ ਹੋ ਗਈ ਕੱਲ੍ਹ ਹੀ ਰਾਤੀ ਹੋਈ, ਉਹ ਵੀ ਇਸੇ ਟਾਈਮ ਤੇ। ਸਾਡੀ ਗੱਡੀ ਜਿਹਦਾ ਬਚਾਅ ਹੋ ਗਿਆ, ਉਹਨਾਂ ਦੀ ਚੁੱਕੀ ਗਈ ਹੈ। ਹਾਂਜੀ, ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਚੋਰਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਏ।